ਅਸੀਂ ਸੀਐਮ ਸਾਹਿਬ ਨੂੰ ਆਪਣੇ ਲੰਡੇ ਕੋਠੀ ਮਿਲਣ ਗਏ ਸੀ ਜੀ, ਉਹਦੇ ਸਾਨੂੰ ਚੱਕ ਕੇ ਸਾਰੇ ਇਹਨਾਂ ਨੇ ਥਾਣੇ 'ਚ ਮਾਰਿਆ ਜੀ।
ਤੁਸੀਂ ਹੁਣ ਤੁਹਾਡੀ ਲੜਕੀ ਨੇ ਕੱਲ ਸੋਸ਼ਲ ਮੀਡੀਆ ਤੁਸੀਂ ਇੱਕ ਤਸਵੀਰ ਪਾਈ ਪੈਟਰੋਲ ਦੀ ਬੋਤਲ ਨਾਲ, ਪਰ ਇਦਾਂ ਵੀ ਤਾਂ ਕੋਈ ਹੱਲ ਨਹੀਂ ਹੁੰਦਾ। ਇਹ ਵੀ ਤਾਂ ਕੋਈ ਤਰੀਕਾ ਜਿਹੜਾ ਕਹਿ ਸਕਦੇ ਹਾਂ ਕਿ ਸਹੀ ਨਹੀਂ ਹੈਗਾ। ਅਗਰ ਗੱਲਬਾਤ ਹੋ ਜਾਂਦੀ ਹੈ ਤਾਂ ਉਹ ਵੀ ਤੁਹਾਡੇ ਸਾਥੀ ਨੇ ਸਮਝਾ ਕੇ ਤੁਸੀਂ ਥੱਲੇ ਲਾਹ ਸਕਦੇ ਹੋ। ਹੋਰ ਤਰੀਕਾ ਵੀ ਤਾਂ ਹੈਗਾ ਗੱਲਬਾਤ ਕਰਨ ਦਾ, ਚਾਹੇ ਸੀਐਮ ਨਾਲ ਤੁਸੀਂ ਮੁਲਾਕਾਤ ਚਾਹੁੰਦੇ ਹੋ।
ਨਹੀਂ ਨਹੀਂ ਸਰ, ਅਸੀਂ ਸਾਰੇ ਰਾਹ ਅਪਣਾ ਲਏ ਆ ਜੀ, ਮਿੰਨਤਾਂ ਵੀ ਕਰ ਲਈਆਂ। ਆਹ ਸਾਹਮਣੇ ਤੁਹਾਡੇ ਫੋਟੋਆਂ ਲੱਗੀਆਂ ਹੋਣਗੀਆਂ ਸਾਰੇ ਕੈਬਨਿਟ ਮੰਤਰੀਆਂ ਦੀਆਂ, ਸਾਰੇ ਅੱਗੇ ਹੱਥ ਵੀ ਜੋੜ ਲਏ, ਬਸ ਇਹੀ ਸਾਨੂੰ ਕਹਿ ਕੇ ਟਾਲ ਦਿੰਦੇ ਵੀ ਸੀਐਮ ਤੱਕ ਵੀ ਸਾਡਾ ਕੰਮ ਆ ਸੀਐਮ ਨੂੰ ਕਹਿਣਾ। ਸੀਐਮ ਦਾ ਇੱਕੋ ਹੀ ਰਿਪਲਾਈ ਹੁੰਦਾ ਵੀ ਮੈਨੂੰ ਯਾਦ ਆ ਤੇ ਮੈਂ ਕਰਨਾ, ਬਸ ਆਹੀ। ਸਰ, ਜਿੱਥੇ ਵੀ ਗਏ ਆ, ਕਿਹੜੇ ਕੈਬਨਿਟ ਮੰਤਰੀ ਨੂੰ ਮਿਲੇ ਆ, ਉਹ ਡੀਓ ਲੈਟਰ ਲਾ ਕੇ ਭੇਜ ਦਿੰਦੇ, ਅੱਜ ਸੀਐਮ ਨਾਲ ਮੀਟਿੰਗ ਹੁੰਦੀ ਅੱਜ। ਸਰ, ਸਾਰੇ ਰਾਹ ਅਪਣਾ ਲਏ ਜੀ। ਜੇ ਕੁੜੀ ਟਾਵਰ 'ਤੇ ਸਰ ਬੋਤਲ ਲੈ ਕੇ ਗਈ, ਉਹਦੇ ਕੋਲ ਪਹਿਲੇ ਦਿਨ ਦੀ ਬੋਤਲ ਕੋਲੇ ਆ ਜੀ, ਜਦੋਂ ਚੜ੍ਹੀ ਆ ਉਹਦੀ ਕਿੱਟ ਜਿਹੜਾ ਵੀ ਆਪਣੇ ਆ ਸਾਰਾ ਕੁਝ ਉਹਦੇ ਨਾਲ ਲੈ ਕੇ ਗਈ ਆ। ਸਰ, ਕੋਈ ਸਰ ਜਦੋਂ ਪਰਚੇ ਹੋਏ ਨੇ ਫਿਰ ਕੀ, ਜੇ ਜੋ ਜ਼ਿੰਦਗੀ ਇਹੋ ਜਿਹੇ ਹਾਲਾਤਾਂ ਦੇ ਪਰਚੇ ਵੀ ਹੋ ਜਾਣ ਤਾਂ ਫਿਰ ਕੀ ਆ ਸਰ? ਜਦੋਂ ਪਰਚੇ ਫਿਰ ਲੈ ਜਾਂਗੇ, ਹੋਰ ਕੁਝ ਤਾਂ ਲੈ ਕੇ ਜਾਵਾਂ ਘਰੇ, ਇੰਨੇ ਤਾਂ ਕਹਿਣ ਜੋਗੇ ਹੋਵਾਂਗੇ ਵੀ ਮਾਨ ਸਰਕਾਰ ਹੀ ਸਾਡੇ ਤੇ ਪਰਚੇ ਹੋਏ ਸੀ ਜੀ।
ਸੰਗਰੂਰ ਦੇ ਚੰਡੀਗੜ੍ਹ ਬਠਿੰਡਾ ਹਾਈਵੇ ਦੇ ਕਿਨਾਰੇ ਇੱਕ ਮੋਬਾਈਲ ਟਾਵਰ ਦੇ ਉੱਪਰ 2016 ਦੀ ਪੰਜਾਬ ਪੁਲਿਸ ਦੀ ਭਰਤੀ ਨੂੰ ਲੈ ਕੇ ਜਿਹੜੇ ਪ੍ਰਦਰਸ਼ਨਕਾਰੀ ਨੇ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਦੋ ਲੜਕੀਆਂ 3 ਮਾਰਚ ਨੂੰ ਇਸ ਟਾਵਰ ਦੇ ਉੱਪਰ ਚੜ੍ਹ ਜਾਂਦੀਆਂ ਨੇ, ਜਿਸ ਤੋਂ ਬਾਅਦ ਇੱਕ ਲੜਕੀ ਦੀ ਹਾਲਤ ਖਰਾਬ ਹੁੰਦੀ ਆ, ਉਹ 12-13 ਮਾਰਚ ਨੂੰ ਥੱਲੇ ਉਤਰ ਆਉਂਦੀ ਆ। ਉਸ ਤੋਂ ਬਾਅਦ ਇੱਕ ਜਿਹੜੀ ਲੜਕੀ ਆ ਉਹ ਡਟੀ ਹੋਈ ਆ ਲਗਾਤਾਰ। ਉਸ ਤੋਂ ਬਾਅਦ ਕੱਲ ਸੋਸ਼ਲ ਮੀਡੀਆ ਦੇ ਉੱਪਰ ਇਹ ਲੜਕੀ ਇੱਕ ਪੋਸਟ ਪਾਉਂਦੀ ਆ, ਜਿਸ ਦੇ ਵਿੱਚ ਇੱਕ ਤਸਵੀਰ, ਇੱਕ ਲੈਟਰ ਲਿਖਿਆ ਜਾਂਦਾ ਤੇ ਇੱਕ ਮਾਚਿਸ ਦੀ ਡੱਬੀ ਤੇ ਇੱਕ ਪੈਟਰੋਲ ਦੀ ਬੋਤਲ ਹੁੰਦੀ ਆ। ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ, ਇੱਥੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੀਆਂ ਉਹ ਤਾਇਨਾਤ ਕੀਤੀਆਂ ਜਾਂਦੀਆਂ ਨੇ। ਥੱਲੇ ਉਹਨਾਂ ਦੇ ਸਾਥੀ ਨੇ ਜਿਹੜੇ ਇਹ ਧਰਨਾ ਦੇ ਰਹੇ ਨੇ। ਨਾਲ ਤੁਸੀਂ ਇਹ ਦੇਖ ਸਕਦੇ ਹੋ ਕਿ ਪੰਜਾਬ ਪੁਲਿਸ 2016 ਦੀ ਵੇਟਿੰਗ ਨੂੰ ਸੀਐਮ ਸਾਹਿਬ ਜੁਆਇਨਿੰਗ ਦਿਓ, ਇਹ ਇਹਨਾਂ ਨੇ ਪੋਸਟਰ ਲਗਾਏ ਹੋਏ ਨੇ। ਦੂਜੇ ਪਾਸੇ ਇੱਕ ਪੋਸਟਰ ਸਾਹਮਣੇ ਲੱਗਿਆ ਹੋਇਆ, ਤੁਹਾਨੂੰ ਉਹ ਦਿਖਾ ਦਿੰਦੇ ਆ, ਜਿਹਦੇ ਵਿੱਚ ਜਿਨ੍ਹਾਂ ਨੂੰ ਇਹਨਾਂ ਨੇ ਆਪਣੇ ਮੰਗ ਪੱਤਰ ਦਿੱਤੇ ਨੇ। ਜਦੋਂ ਵੀ ਕੋਈ ਕਹਿ ਸਕਦੇ ਆ ਇਹਨਾਂ ਨੂੰ ਨੁਮਾਇੰਦਾ ਮਿਲਦਾ ਸੀ ਜਾਂ ਉਹਨਾਂ ਨਾਲ ਇਹਨਾਂ ਦੀ ਮੁਲਾਕਾਤ ਹੁੰਦੀ ਸੀ, ਭਾਵੇਂ ਕਿ ਚੇਤਨ ਸਿੰਘ ਜੌੜਾ ਮਾਜਰਾ ਹੋਣ, ਅਮਨ ਅਰੋੜਾ ਹੋਣ, ਗੁਰਮੀਤ ਸਿੰਘ ਖੁੱਡੀਆਂ ਹੋਣ, ਕੁਲਤਾਰ ਸਿੰਘ ਸੰਧਵਾਂ ਹੋਣ, ਅਨਮੋਲ ਗਗਨਮਾਨ ਹੋਣ, ਸਰਬਜੀਤ ਕੌਰ, ਸਭ ਨੂੰ ਇਹਨਾਂ ਨੇ ਜਿਹੜੀਆਂ ਇਹਨਾਂ ਨੇ ਆਪਣੀਆਂ ਜਿਹੜੀਆਂ ਮੰਗ ਪੱਤਰ ਨੇ ਜਿਹੜੇ ਉਹ ਦਿੱਤੇ ਨੇ। ਪਰ ਲੇਕਿਨ 2016 ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਉਸ ਸਮੇਂ 7416 ਜਿਹੜੀਆਂ ਪੋਸਟਾਂ ਸੀ ਜਿਹੜੀਆਂ ਉਹ ਕੱਢੀਆਂ ਗਈਆਂ ਸੀ ਪੰਜਾਬ ਪੁਲਿਸ ਦੀ ਭਰਤੀ ਨੂੰ ਲੈ ਕੇ। ਤਾਂ ਇਹਨਾਂ ਕੈਂਡੀਡੇਟਾਂ ਦੇ ਮੁਤਾਬਕ ਉਸ ਸਮੇਂ 5500 ਨੂੰ ਨੌਕਰੀ ਦੇ ਉੱਪਰ ਰੱਖ ਲਿਆ ਗਿਆ ਸੀ, ਬਾਕੀ ਜਿਹੜੇ ਵੇਟਿੰਗ ਲਿਸਟ ਦੇ ਵਿੱਚ ਚਲੇ ਗਏ ਸੀ। ਉਸ ਤੋਂ ਬਾਅਦ 500 ਦੇ ਕਰੀਬ ਹੋਰ ਆਏ। ਉਸ ਤੋਂ ਬਾਅਦ ਸਰਕਾਰ ਬਦਲ ਜਾਂਦੀ ਹੈ ਤੇ ਕਾਂਗਰਸ ਦੀ ਸਰਕਾਰ ਆਉਂਦੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ, ਅਤੇ ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸਮੇਂ ਵੀ ਜਿਹੜੇ ਇਹ ਪ੍ਰਦਰਸ਼ਨਕਾਰੀ ਨੇ ਜਿਹੜੇ ਉਹ ਆਪਣਾ ਧਰਨਾ ਲਾਉਂਦੇ ਰਹੇ, ਪ੍ਰਦਰਸ਼ਨਕਾਰੀ ਕਰਦੇ ਰਹੇ। ਪਟਿਆਲਾ ਦੇ ਵਿੱਚ ਉਹਨਾਂ ਨੇ ਧਰਨਾ ਲਾਇਆ, ਉਸ ਤੋਂ ਬਾਅਦ ਮੋਰਿੰਡਾ ਦੇ ਵਿੱਚ ਚੰਨੀ ਦੇ ਘਰ ਦੇ ਬਾਹਰ ਧਰਨਾ ਲਾਇਆ। ਉਸ ਸਮੇਂ ਇਹਨਾਂ ਦੇ ਮੁਤਾਬਕ ਜਦੋਂ ਮੁੱਖ ਮੰਤਰੀ Punjab ਜਿਹੜੇ ਉਸ ਸਮੇਂ ਸੰਸਦ ਸੀ, ਉਦੋਂ ਜਦੋਂ ਉਹ ਆਪਣੀ ਪ੍ਰਚਾਰ ਕਰ ਰਹੇ ਸੀ ਤਾਂ ਉਸ ਸਮੇਂ ਇਹਨਾਂ ਨਾਲ ਮੁਲਾਕਾਤ ਹੁੰਦੀ ਹੈ, ਇਹਨਾਂ ਨੂੰ ਭਰੋਸਾ ਦਿੱਤਾ ਜਾਂਦਾ ਕਿ ਜਦੋਂ ਸਾਡੀ ਸਰਕਾਰ ਆਏਗੀ ਤੁਹਾਨੂੰ ਨੌਕਰੀਆਂ ਦਿੱਤੀਆਂ ਜਾਣਗੀਆਂ। ਤਾਂ ਉਸ ਤੋਂ ਬਾਅਦ 2022 ਦੇ ਵਿੱਚ ਇਹਨਾਂ ਦੇ 300 ਤੋਂ ਵੱਧ ਕਰੀਬ ਸਾਥੀਆਂ ਨੂੰ ਫਿਰ ਤੋਂ ਨੌਕਰੀ ਜਿਹੜੀ ਮਿਲ ਜਾਂਦੀ ਹੈ, ਪਰ ਬਾਕੀ ਹਜੇ ਜਿਹੜੇ ਬਾਕੀ ਬਚ ਜਾਂਦੇ ਨੇ ਉਹ ਇਹ ਸਾਥੀ ਨੇ ਜਿਹੜੇ ਕਿ ਹੁਣ ਆਪਣਾ ਪ੍ਰਦਰਸ਼ਨ ਕਰ ਰਹੇ ਨੇ। ਬਾਈ ਜੀ, ਹੁਣ ਕਿੰਨੇ ਤੁਸੀਂ ਲੋਕ ਹੋ ਜਿਹੜੇ 7416 ਦੇ ਵਿੱਚੋਂ 5500 ਨੂੰ ਅਕਾਲੀ ਦਲ ਨੇ ਨੌਕਰੀ ਦਿੱਤੀ, ਕਾਂਗਰਸ ਨੇ ਕੋਈ ਨੌਕਰੀ ਨਹੀਂ ਦਿੱਤੀ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਤੁਸੀਂ ਪ੍ਰਦਰਸ਼ਨ ਕਰਿਆ, 300 ਦੇ ਕਰੀਬ ਤੁਹਾਡੇ ਸਾਥੀ ਗਏ। ਹੁਣ ਕਿੰਨੇ ਹੋ ਤੁਸੀਂ ਜਿਹੜੇ ਮੰਗ ਕਰ ਰਹੇ ਹੋ ਤੇ ਕਿੱਥੇ ਗੱਲ ਅੜੀ ਹੋਈ ਆ?
ਸਰ, ਉਹੀ ਹੈ ਨਾ ਜੀ, ਸਾਡੀ 1150 ਵੇਟਿੰਗ ਲਿਸਟ ਸੀਗੀ, ਜਿਹਦੇ ਵਿੱਚੋਂ ਸਾਡੇ 300 ਪਲੱਸ ਕੈਂਡੀਡੇਟ ਜੀ ਜੁਆਇਨ ਨੇ। ਉਹਦੇ ਵਿੱਚੋਂ ਵੀ ਅੱਗੇ ਦੀ ਅੱਗੇ ਪ੍ਰੋਸੈਸ 'ਚ ਆ, ਕਿਉਂਕਿ ਉਹ ਖਾਲੀ ਪਈਆਂ ਜੀ, ਹਜੇ ਵੀ ਉਹਨਾਂ ਦੇ ਵਿੱਚੋਂ ਵੀ ਜੁਆਇਨ ਨਹੀਂ ਕਰ ਰਹੇ ਜੀ। ਸਾਡੀ ਜਿਹੜੀ ਹੁਣ ਮੰਗ ਇਹ ਆ ਵੀ ਅਸੀਂ ਸਿਰਫ 200, 250, 300 ਕੈਂਡੀਡੇਟ ਮਸਾਂ ਜੁਆਇਨ ਹੋਵਾਂਗੇ ਜੀ, ਜੇ ਸਾਡੀ 600 ਵੇਟਿੰਗ ਲਿਸਟ ਖਾਲੀ ਵੀ ਹੈਗੀ ਹੈ ਜੀ। ਹਾਂਜੀ, ਪਈ ਵੀ ਹੈ ਜੀ।
ਅੱਛਾ, ਹੁਣ ਹਾਲਾਤ ਕਿਵੇਂ ਹੋਏ? ਕੱਲ ਤੁਹਾਡੀ ਲੜਕੀ ਨੇ ਇੱਕ ਫੋਟੋ ਪਾਈ ਸੋਸ਼ਲ ਮੀਡੀਆ ਦੇ ਉੱਪਰ ਤੇ ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਅਧਿਕਾਰੀ ਆਉਂਦੇ ਨੇ, ਕੀ ਗੱਲਬਾਤ ਹੁੰਦੀ ਹੈ?
ਪ੍ਰਸ਼ਾਸਨਿਕ ਅਧਿਕਾਰੀ ਇਹੀ ਕਹਿੰਦੇ ਆ ਜੀ ਵੀ ਕੁੜੀ ਨੂੰ ਥੱਲੇ ਉਤਾਰੋ, ਅਸੀਂ ਬਾਅਦ 'ਚ ਤੁਹਾਡੀ ਮੀਟਿੰਗ ਕਰਵਾਵਾਂਗੇ, ਪਰ ਬਾਅਦ ਦੇ ਵਿੱਚ ਉਹ ਗੱਲਾਂ ਬਾਅਦ ਵਾਲੀਆਂ ਰਹਿ ਜਾਂਦੀਆਂ ਜੀ। ਪਹਿਲਾਂ ਵੀ ਸਾਡੀਆਂ ਇਹੀ ਗੱਲਾਂ 'ਤੇ ਅਸੀਂ ਥੱਲੇ ਉਤਰੇ ਆਉਂਦੇ ਸੀ, ਪਰ ਬਾਅਦ 'ਚ ਮੀਟਿੰਗ ਨਹੀਂ ਹੁੰਦੀ ਸੀ। ਸਾਡੀ ਇਹੀ ਮੰਗ ਹੈ ਜੀ, ਪਹਿਲੀ ਗੱਲ ਤਾਂ ਕੁੜੀ ਦੀ ਇਹੀ ਮੰਗ ਹੈ ਜੀ, ਕਿਉਂਕਿ ਸਾਹਮਣੇ ਪ੍ਰਸ਼ਾਸਨ ਦੇ ਗੱਲ ਕਰਵਾਈ ਸੀਗੀ, ਉਹ ਕਹਿੰਦੇ ਮੈਂ ਤਾਂ ਉਨਾ ਚਿਰ ਉਤਰਦੀ ਨਹੀਂ ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ। ਹਾਂਜੀ।
ਕੱਲ ਤਹਿਸੀਲਦਾਰ ਸਾਹਿਬ ਆਏ ਤੇ ਕੀ ਕਿਹਾ ਤੁਹਾਨੂੰ?
ਤਹਿਸੀਲਦਾਰ ਸਾਹਿਬ ਇਹੀ ਕਹਿ ਦਿੰਦੇ ਆ ਜੀ, ਬਸ ਮੀਟਿੰਗ ਲੈ ਲਓ, ਉਹ ਕਰਵਾਉਣ ਨੂੰ ਤਿਆਰ ਆ ਅਸੀਂ, ਸਬ ਕਮੇਟੀ ਦੀ ਕਰ ਲਓ। ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਤਾਂ ਕੁਛ ਨਿਬੜਨੇ, ਕਿਉਂਕਿ ਮਹਿਕਮਾ ਸੀਐਮ ਸਾਹਿਬ ਕੋਲ ਹੈ ਜੀ।
ਮੀਟਿੰਗ ਸੀਐਮ ਸਾਹਿਬ ਨਾਲ ਮੰਗ,
ਸੀਐਮ ਸਾਹਿਬ ਦੀ ਮੀਟਿੰਗ ਚਾਹੁੰਦੇ ਆ, ਕਿਉਂਕਿ ਜੁਆਇਨ ਉਹਨਾਂ ਨੇ ਕਰਵਾਉਣਾ, ਉਹਨਾਂ ਨੇ ਭਰੋਸਾ ਦਿੱਤਾ ਜੀ ਸਾਨੂੰ।
ਪਰ ਹੁਣ ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤੇ ਦੇ ਵਿੱਚ ਕੋਈ ਫੈਸਲਾ ਨਹੀਂ ਹੋ ਸਕਦਾ, ਜਾਂ ਤਾਂ ਉਦੋਂ ਪਹਿਲਾਂ ਹੋ ਸਕਦਾ ਜਾਂ ਬਾਅਦ ਵਿੱਚ। ਤੁਹਾਨੂੰ ਲੱਗਦਾ ਕਿ ਹੁਣ ਜਾਂ ਉਸ ਤੋਂ ਬਾਅਦ ਧਰਨਾ ਇਲੈਕਸ਼ਨ ਤੋਂ ਬਾਅਦ ਦਿੱਤਾ ਜਾਵੇ, ਜਾਂ ਤੁਹਾਨੂੰ ਲੱਗਦਾ ਕਿ ਸਹੀ ਮੌਕਾ ਹੈ?
ਸਰ, ਸਾਡਾ ਧਰਨਾ ਪਹਿਲਾਂ ਹੀ 20 ਦਿਨ ਪਹਿਲਾਂ ਲੱਗਿਆ ਹੋਇਆ ਸੀਗਾ ਜੀ ਚੋਣ ਜਾਬਤੇ ਤੋਂ, ਤੇ ਬਾਕੀ ਧਰਨੇ ਸਾਡੇ ਪਿਛਲੇ ਸਾਲ ਵੀ ਚੱਲੀ ਗਏ। ਜਦੋਂ ਆਪਣੇ ਸਿਮਰਨਜੀਤ ਸਿੰਘ ਮਾਨ ਪਿਛਲੀਆਂ ਜਿਹੜੀਆਂ ਜਿਮਨੀ ਚੋਣ ਸੰਗਰੂਰ ਦੀ ਲੰਘ ਕੇ ਗਈ, ਉਦੋਂ ਵੀ ਸਾਡਾ ਵੋਟਾਂ ਦੇ ਵਿੱਚ ਹੀ ਧਰਨਾ ਚੱਲੀ ਗਿਆ ਸੀ। ਇਹਦਾ ਕੋਈ ਉਹ ਨਹੀਂ, ਕਿਉਂਕਿ ਇਹ ਸੈਂਟਰ ਦਾ ਹੈ, ਕਿਉਂਕਿ ਪੰਜਾਬ ਸਰਕਾਰ ਨੇ ਜੋ ਮਸਲੇ ਹੱਲ ਕਰਨੇ ਉਹ ਤਾਂ ਕਰ ਹੀ ਸਕਦੀ ਹੈ ਜੀ।
ਅੱਛਾ ਬਾਈ ਜੀ, ਫਿਰ ਹੁਣ ਕਿਵੇਂ ਧਰਨਾ ਦਿੰਦੇ ਹੋ? ਕਿੰਨੇ ਸਾਥੀ ਤੁਸੀਂ ਥੱਲੇ ਰਹੇ ਨੇ ਹੁਣ? ਬਾਕੀ ਤੁਹਾਡੇ ਸਾਥੀ ਆਉਂਦੇ ਨੇ ਵੱਡੀ ਗਿਣਤੀ ਜਾਂ ਬਸ ਤੁਸੀਂ ਕੁਝ ਲੋਕ ਹੀ ਦਿੰਦੇ ਹੋ?
ਨਹੀਂ ਸਰ, ਅਸੀਂ ਤਕਰੀਬਨ ਬਾਹਲੇ ਨਹੀਂ ਕਹਿ ਸਕਦੇ, 30-40 ਜਣੇ ਇੱਥੇ ਹੁੰਦੇ ਆ ਸਰ। ਵੀ ਅੱਜ ਤੱਕ ਸਾਡੇ ਕੱਲ੍ਹ ਤੱਕ 30-40 ਜਣੇ ਅਸੀਂ ਟੋਟਲ ਇੱਥੇ ਹੋ ਜਾਂਗੇ ਜੀ। ਸਰ ਐਂ ਹੀ ਆ ਫਿਰ, ਕਿਉਂਕਿ ਅੱਜ ਇੱਕ ਮੰਥ ਹੋ ਚੱਲਿਆ, ਕੋਈ 10 ਜਣੇ ਜਾ ਵੜਦੇ, 10 ਜਣੇ ਆ ਜਾਂਦੇ ਜੀ। ਤੇ ਸਰ ਇਹ ਕਹਿ ਰਹੇ ਆ ਵੀ ਕੋਡ ਆਫ ਕੰਡਕਟ ਲੱਗਿਆ। ਸਰ, ਕੋਡ ਆਫ ਕੰਡਕਟ 'ਚ ਕੋਈ ਪੈਂਡਿੰਗ ਕੰਮ, ਜਿਹੜੇ ਪੁਰਾਣੇ ਕੰਮ ਆ, ਉਹਨਾਂ ਨੂੰ ਤਾਂ ਕੋਈ ਰੋਕ ਨਹੀਂ। ਸੀਐਮ ਸਾਹਿਬ ਸਰ ਜੇ ਉੱਥੇ ਜਿਹੜੇ ਆਪਣੇ ਇੱਥੇ ਸ਼ਰਾਬ ਪੀ ਕੇ ਮਰੇ ਆ ਜੀ, ਜਿਹੜੇ ਉਹ ਫੈਕਟਰੀ 'ਚੋਂ, ਉੱਥੇ ਸੀਐਮ ਸਾਹਿਬ ਗਏ ਆ ਜੀ, ਉੱਥੇ ਮਿਲ ਕੇ ਵੀ ਆਏ ਉਹਨਾਂ ਦੇ ਪਰਿਵਾਰ ਨਾਲ, ਠੀਕ ਆ ਜੀ। ਇਹ ਕਹਿੰਦੇ ਕੋਡ ਆਫ ਕੰਡਕਟ 'ਚ ਸੀਐਮ ਮਿਲ ਨਹੀਂ ਸਕਦਾ, ਫਿਰ ਉੱਥੇ ਕਿਉਂ ਮਿਲ ਕੇ ਆਏ ਜੀ? ਇੱਥੇ ਕੋਲੋਂ ਲੰਘ ਕੇ ਗਏ ਜੀ। ਇਹ ਸੀਐਮ ਨੂੰ ਕਿਹਨੇ ਰੋਕ ਲਾਈ ਆ ਵੀ ਤੂੰ ਕਿਸੇ ਕੋਲ ਖੜ ਨਹੀਂ ਸਕਦੇ ਜੀ? ਇਹਦਾ ਸਿਰਫ ਸਰ ਗੱਲਾਂ, ਜੇ ਪਹਿਲਾਂ ਵੀ ਆਏ 15 ਦਿਨ ਧਰਨਾ ਲੱਗਿਆ ਜੀ, ਫਿਰ ਪਹਿਲਾਂ ਕਿਹੜਾ ਸਰ ਸਾਨੂੰ ਸੀਐਮ ਨਾਲ ਮੁਲਾਕਾਤ ਆ ਜੀ? ਅਸੀਂ ਸੀਐਮ ਸਾਹਿਬ ਨੂੰ ਆਪਣੇ ਲੰਡੇ ਕੋਠੀ ਮਿਲਣ ਗਏ ਸੀ ਜੀ, ਉਹਤੇ ਸਾਨੂੰ ਚੱਕ ਕੇ ਸਾਰੇ ਇਹਨਾਂ ਨੇ ਥਾਣੇ 'ਚ ਮਾਰਿਆ ਜੀ।
ਅੱਛਾ, ਤੁਸੀਂ ਹੁਣ ਤੁਹਾਡੀ ਲੜਕੀ ਨੇ ਕੱਲ ਸੋਸ਼ਲ ਮੀਡੀਆ ਤੁਸੀਂ ਇੱਕ ਤਸਵੀਰ ਪਾਈ ਪੈਟਰੋਲ ਦੀ ਬੋਤਲ ਨਾਲ, ਪਰ ਇਦਾਂ ਵੀ ਤਾਂ ਕੋਈ ਹੱਲ ਨਹੀਂ ਹੁੰਦਾ। ਇਹ ਵੀ ਤਾਂ ਕੋਈ ਤਰੀਕਾ ਜਿਹੜਾ ਕਹਿ ਸਕਦੇ ਹਾਂ ਕਿ ਸਹੀ ਨਹੀਂ ਹੈਗਾ ਕਿ ਲੜਕੀ ਉੱਪਰ ਹੋਵੇ ਤਾਂ ਤੁਸੀਂ ਉਹਨੂੰ ਪੈਟਰੋਲ ਦੀ ਬੋਤਲ ਮੁਹੱਈਆ ਕਰਵਾਈ ਹੈ, ਉੱਪਰ ਪਹੁੰਚਾਈ ਹੈਗੀ। ਜੇ ਭਾਵੇਂ ਪ੍ਰਸ਼ਾਸਨ ਨੇ ਵੀ ਕੱਲ ਤੁਹਾਨੂੰ ਵੀਡੀਓ ਦੇ ਵਿੱਚ ਜਾਰੀ ਕਰਿਆ ਕਿ ਤੁਹਾਡੇ ਤੇ ਮਾਮਲੇ ਦਰਜ ਹੋਣਗੇ, ਤੁਸੀਂ ਜਿਹੜੀ ਬੋਤਲ ਪਹੁੰਚਾਈ ਆ, ਘਰ ਗੱਲਬਾਤ ਹੋ ਜਾਂਦੀ ਹੈ ਤਾਂ ਉਹ ਵੀ ਤੁਹਾਡੇ ਸਾਥੀ ਨੇ ਸਮਝਾ ਕੇ ਤੁਸੀਂ ਥੱਲੇ ਲਾਹ ਸਕਦੇ ਹੋ। ਹੋਰ ਤਰੀਕਾ ਵੀ ਤਾਂ ਹੈਗਾ ਗੱਲਬਾਤ ਕਰਨ ਦਾ, ਚਾਹੇ ਸੀਐਮ ਨਾਲ ਤੁਸੀਂ ਮੁਲਾਕਾਤ ਚਾਹੁੰਦੇ ਹੋ।
ਨਹੀਂ ਨਹੀਂ ਸਾਰਾ ਹੀ ਸਾਰੇ ਰਾਹ ਅਪਣਾ ਲਏ ਆ ਜੀ, ਮਿੰਨਤਾਂ ਵੀ ਕਰ ਲਈਆਂ। ਆਹ ਸਾਹਮਣੇ ਤੁਹਾਡੇ ਫੋਟੋਆਂ ਲੱਗੀਆਂ ਹੋਣਗੀਆਂ ਸਾਰੇ ਕੈਬਨਿਟ ਮੰਤਰੀਆਂ ਦੀਆਂ, ਸਾਰੇ ਅੱਗੇ ਹੱਥ ਵੀ ਜੋੜ ਲਏ, ਬਸ ਇਹੀ ਸਾਨੂੰ ਕਹਿ ਕੇ ਟਾਲ ਦਿੰਦੇ ਵੀ ਸੀਐਮ ਤੱਕ ਵੀ ਸਾਡਾ ਕੰਮ ਆ ਸੀਐਮ ਨੂੰ ਕਹਿਣਾ। ਸੀਐਮ ਦਾ ਇੱਕੋ ਹੀ ਰਿਪਲਾਈ ਹੁੰਦਾ ਵੀ ਮੈਨੂੰ ਯਾਦ ਆ ਤੇ ਮੈਂ ਕਰਨਾ, ਬਸ ਆਹੀ। ਸਰ ਜਿੱਥੇ ਵੀ ਗਏ ਆ, ਕਿਹੜੇ ਕੈਬਨਿਟ ਮੰਤਰੀ ਨੂੰ ਮਿਲੇ ਆ, ਉਹ ਡੀਓ ਲੈਟਰ ਲਾ ਕੇ ਭੇਜ ਦਿੰਦੇ, ਅੱਜ ਸੀਐਮ ਨਾਲ ਮੀਟਿੰਗ ਹੁੰਦੀ ਅੱਜ। ਸਰ ਸਾਰੇ ਰਾਹ ਅਪਣਾ ਲਏ ਜੀ। ਜੇ ਕੁੜੀ ਟਾਵਰ 'ਤੇ ਸਰ ਬੋਤਲ ਲੈ ਕੇ ਗਈ, ਉਹਦੇ ਕੋਲ ਪਹਿਲੇ ਦਿਨ ਦੀ ਬੋਤਲ ਕੋਲੇ ਆ ਜੀ, ਜਦੋਂ ਚੜ੍ਹੀ ਆ ਉਹਦੀ ਕਿੱਟ ਜਿਹੜਾ ਵੀ ਆਪਣੇ ਆ ਸਾਰਾ ਕੁਝ ਉਹਦੇ ਨਾਲ ਲੈ ਕੇ ਗਈ ਆ। ਠੀਕ ਆ, ਜੇ ਹੁਣ
ਤਹਿਸੀਲਦਾਰ ਤਾਂ ਕੱਲ ਕਹਿ ਰਹੇ ਸੀ ਤੁਹਾਨੂੰ ਉਰੇ ਅਨਾਉਂਸਮੈਂਟ ਕਰੀ ਵੀ ਤੁਹਾਡੇ ਸਭ ਤੇ ਪਰਚਾ ਹੋਊਗਾ,
ਸਰ ਕੋਈ ਸਰ ਜਦੋਂ ਪਰਚੇ ਹੋਏ ਨੇ ਫਿਰ ਕੀ, ਜੇ ਜੋ ਜ਼ਿੰਦਗੀ ਇਹੋ ਜਿਹੇ ਹਾਲਾਤਾਂ ਦੇ ਪਰਚੇ ਵੀ ਹੋ ਜਾਣ ਤਾਂ ਫਿਰ ਕੀ ਆ ਸਰ? ਜਦੋਂ ਪਰਚੇ ਫਿਰ ਲੈ ਜਾਂਗੇ, ਹੋਰ ਕੁਛ ਤਾਂ ਕੁਛ ਤਾਂ ਲੈ ਕੇ ਜਾਵਾਂ ਘਰੇ, ਇੰਨੇ ਤਾਂ ਕਹਿਣ ਜੋਗੇ ਹੋਵਾਂਗੇ ਵੀ ਮਾਨ ਸਰਕਾਰ ਹੀ ਸਾਡੇ ਤੇ ਪਰਚੇ ਹੋਏ ਸੀ ਜੀ। ਜੇ ਵੋਟਾਂ ਲੈ ਕੇ ਜਾਣਗੇ ਸਰ ਕੋਈ, ਅਸੀਂ ਕਹਿਣ ਜੋਗੇ ਤਾਂ ਹੋਵਾਂਗੇ ਵੀ ਤੁਸੀਂ ਆਹ ਕੁਛ ਕੀਤਾ ਸਾਡੇ ਨਾਲ। ਕੋਈ ਗੱਲ ਨਹੀਂ ਸਰ, ਜੋ ਸਾਡੀ ਲੜਕੀ ਨੂੰ ਹੁਣ ਛੱਡ ਕੇ ਤਾਂ ਅਸੀਂ ਜਾਣੋ ਰਹੇ ਜੀ, ਅੱਗੇ ਇੱਕ ਮੰਥ ਹੋ ਗਿਆ ਜੀ। ਇਹਦਾ ਸਰ ਇਹਨਾਂ ਨੇ ਤਾਂ ਇੰਨਾ ਵੀ ਗੱਲ ਕਹਿ ਕਹਿੰਦਾ ਤੂੰ ਇਕੱਲੀ ਨੂੰ ਛੱਡ ਕੇ ਜਾਂਦੇ ਰਹੋ ਉੱਤੋਂ। ਅਸੀਂ ਸਰ ਫਿਰ ਅਸੀਂ ਰਿਪਲਾਈ ਵੀ ਦਿੱਤਾ ਵੀ ਸਰ ਤੁਸੀਂ ਮਹੀਨਾ ਇੱਕ ਉੱਤੇ ਬੈਠੋ ਤੇ ਤੁਹਾਨੂੰ ਥੱਲੇ ਛੱਡ ਕੇ ਜਾਣਾ ਤੁਹਾਨੂੰ ਕਿਵੇਂ ਮਹਿਸੂਸ ਹੋਵੇ।
ਬਿਲਕੁਲ ਸਾਫ਼ ਤੌਰ ਦੇ ਉੱਪਰ ਤਸਵੀਰਾਂ ਤੁਹਾਨੂੰ ਉਹ ਦਿਖਾ ਦੇਣਾ ਟਾਵਰ ਦੇ ਉੱਪਰ ਸਿਰਫ ਉਹ ਇਕੱਲੀ ਕੁੜੀ ਉਸ ਟਾਵਰ ਦੇ ਉੱਪਰ ਪਿਛਲੇ 1 ਮਹੀਨੇ ਤੋਂ ਉੱਥੇ ਡਟੀ ਹੋਈ ਹੈਗੀ। ਕਹਿ ਸਕਦੇ ਹਾਂ ਕਿ ਗਰਮੀ ਦਾ ਮਹੀਨਾ ਵੀ ਆਇਆ, ਬਰਸਾਤਾਂ ਵੀ ਗਈਆਂ ਨੇ, ਤੇਜ਼ ਜਿਹੜੀਆਂ ਹਵਾਵਾਂ ਹਨੇਰੀਆਂ ਨੇ ਜਿਹੜੀਆਂ ਉਹ ਵੀ ਜਿਹੜੀਆਂ ਆਈਆਂ, ਉਸ ਤੋਂ ਬਾਅਦ ਇਸੇ ਤਰ੍ਹਾਂ ਉਹ ਲੜਕੀ ਆਪਣੀ ਨੌਕਰੀ ਦੀ ਮੰਗ ਨੂੰ ਲੈ ਕੇ ਜਿਹੜੀ ਉੱਥੇ ਡਟੀ ਹੋਈ ਆ। ਉਹਨਾਂ ਦੇ ਸਾਥੀ ਨੇ ਜਿਹੜੇ ਉਹ ਨੀਚੇ ਇੱਥੇ ਬੈਠ ਕੇ ਜਿਹੜਾ ਪ੍ਰਦਰਸ਼ਨ ਕਰਦੇ ਨੇ, ਪਰ ਕੱਲ ਤਹਿਸੀਲਦਾਰ ਆਉਂਦੇ ਨੇ, ਉਹ ਇਹਨਾਂ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਇੱਕ ਵਾਰਨਿੰਗ ਦਿੰਦੇ ਨੇ। ਉਹ ਕਹਿੰਦੇ ਨੇ ਕਿ ਤੁਸੀਂ ਧਰਨਾ ਆਪਣਾ ਸਮਾਪਤ ਕਰੋ, ਕਿਉਂਕਿ ਚੋਣ ਜਾਬਤੇ ਤੁਸੀਂ ਧਰਨਾ ਨਹੀਂ ਲਾ ਸਕਦੇ, ਨਹੀਂ ਤੁਹਾਡੇ ਤੇ ਵੀ ਮਾਮਲਾ ਦਰਜ ਹੋਏਗਾ ਤੇ ਨਾਲ ਉਹ ਲੜਕੀ ਦੇ ਉੱਪਰ ਵੀ ਹੋਏਗਾ। ਪਰ ਹੁਣ ਇਹ ਆਪਣੀ ਨੌਕਰੀ ਦੀ ਮੰਗ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ, ਮੰਗ ਕਰ ਰਹੇ ਨੇ ਕਿ ਮੁੱਖ ਮੰਤਰੀ ਪੰਜਾਬ ਦੇ ਨਾਲ ਉਹਨਾਂ ਦੀ ਜਿਹੜੀ ਮੀਟਿੰਗ ਆ ਉਹ ਫਿਕਸ ਕਰਾਈ ਜਾਵੇ, ਉਸ ਤੋਂ ਬਾਅਦ ਉਹ ਧਰਨਾ ਚੱਕ ਲੈਣਗੇ। ਪਰ ਦੇਖਣਾ ਹੋਵੇਗਾ ਕਿ ਕਦੋਂ ਹੁਣ ਪ੍ਰਸ਼ਾਸਨ ਉੱਚ ਅਧਿਕਾਰੀਆਂ ਨਾਲ ਜਾਂ ਸੀਐਮ ਦੇ ਨਾਲ ਇਹਨਾਂ ਦੀ ਮੀਟਿੰਗ ਜਿਹੜੀ ਫਿਕਸ ਕਰਾਉਣ ਦਾ, ਕਿਉਂਕਿ ਟਾਵਰ ਦੇ ਉੱਪਰ ਇਕੱਲੀ ਲੜਕੀ ਨੂੰ ਇੱਕ ਮਹੀਨੇ ਤੋਂ ਰਹਿਣਾ ਬਹੁਤ ਮੁਸ਼ਕਲ ਜਿਹੜਾ ਸਮਾਂ ਹੁੰਦਾ ਹੈ, ਕਿਉਂਕਿ ਜੇ ਅਗਰ ਪ੍ਰਦਰਸ਼ਨਕਾਰੀ ਲੜਕੇ ਹੋਣ ਉਹ ਰਹਿ ਸਕਦੇ ਨੇ, ਪਰ ਇੱਕ ਲੜਕੀ ਕਿਸ ਤਰ੍ਹਾਂ ਰਹਿ ਸਕਦੀ ਆ ਇਹ ਤੁਸੀਂ ਆਪ ਸਮਝ ਸਕਦੇ ਹੋ। ਕੈਮਰਾਮੈਨ ਬਲਵੀਰ ਦੇ ਨਾਲ ਵਿੱਕੀ ਭੁੱਲਰ, Punjab Tak, ਸੰਗਰੂਰ।